ਹੈਲੋ ਗਾਈਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family ਦੇ ਵਿੱਚ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤ ਰੱਖਣ, ਸਭ ਨੂੰ ਤਰੱਕੀਆਂ ਬਖਸ਼ਣ। ਇੱਥੇ ਜੀ ਆਪਣੀ ਹੋ ਗਈ ਬਲੌਗ ਦੀ ਸਟਾਰਟਿੰਗ। ਮਾਰਨਿੰਗ ਦਾ ਟਾਈਮ ਸੀਗਾ, ਆਪਾਂ ਲੱਗੇ ਸੀਗੇ ਸਵੇਰੇ ਸਵੇਰੇ ਸਾਫ਼ ਸਫਾਈ ਕਰਨ, ਕਿਉਂਕਿ ਦੀਵਾਲੀ ਤੋਂ ਬਾਅਦ ਜ਼ਿਆਦਾ ਡੀਪਲੀ ਕਲੀਨਿੰਗ ਹੋਈ ਨਹੀਂ ਸੀਗੀ, ਤਾਂ ਕਰਕੇ ਇੱਥੇ ਲੱਗੇ ਸੀ। ਮੈਨੂੰ ਇਹ ਸੀ, ਮੈਂ ਕਿਹਾ ਚੱਲ ਸਾਫ਼ ਸਫਾਈਆਂ ਕਰਦੇ ਹਾਂ। ਕੁਛ ਮੇਰੀ ਜ਼ਿੰਦਗੀ ਦਾ ਬਹੁਤ ਸਪੈਸ਼ਲ ਡੇ ਸੀਗਾ, ਉਹਦੇ ਵਿੱਚ ਲੱਗੇ ਸੀ ਆਪਾਂ ਤਿਆਰੀਆਂ ਕਰਨਾ ਨਾ। ਮੈਂ ਕਿਹਾ ਚੱਲ ਸਾਫ਼ ਸਫਾਈ ਕਰਦੇ ਹਾਂ ਵੀ ਫਿਰ ਜਿਹੜੇ ਹੋਰ ਕੰਮ ਕਰਨੇ ਜੀ ਉਹ ਕਰਦੇ ਹਾਂ। ਕੁਛ ਹੁਣ ਇਹ ਆ ਵੀ ਮੌਸਮ ਦੇ ਕਰਕੇ ਵੀ ਹੈ ਨਾ ਥੋੜ੍ਹਾ ਜਿਹਾ ਹੋ ਜਾਂਦਾ ਵੀ ਹੁਣ ਵਧੀਆ ਹਜੇ ਧੁੱਪ ਧੱਪ ਜਿਹੀ ਨਿਕਲਦੀ ਆ ਨੇ, ਜਿਵੇਂ ਜ਼ਿਆਦਾ ਧੁੰਦਾਂ ਜਿਹੀਆਂ ਹੋ ਜਾਂਦੀਆਂ ਨੇ ਫਿਰ ਥੋੜ੍ਹਾ ਜਿਹਾ ਜ਼ਿਆਦਾ ਹੋ ਜਾਂਦਾ। ਬਾਕੀ ਬਲੌਗ ਦੇ ਵਿੱਚ ਬਣੇ ਰਹੋ, ਤੁਹਾਨੂੰ ਪਤਾ ਲੱਗੂਗਾ ਵੀ ਆਪਾਂ ਕਿਸ ਖੁਸ਼ੀ ਦੇ ਵਿੱਚ ਲੱਗੇ ਹੋਏ ਹਾਂ ਜੀ ਘਰ ਦੀ ਸਾਫ਼ ਸਫਾਈ ਕਰਨਾ। ਕਿਉਂਕਿ ਜੀ ਖੁਸ਼ੀ ਕੋਈ ਵੀ ਵੱਡੀ ਜਾਂ ਛੋਟੀ ਨਹੀਂ ਹੁੰਦੀ, ਆਪਦੇ ਮੰਨਣ 'ਤੇ ਆ। ਕਿ ਜਿਵੇਂ ਕਹਿੰਦੇ ਹੁੰਦੇ ਨੇ ਨਾ ਵੀ ਛੋਟੀਆਂ ਖੁਸ਼ੀਆਂ ਵੀ ਵੱਡੀਆਂ ਬਣ ਜਾਂਦੀਆਂ ਨੇ ਅਗਰ ਆਪਣਾ ਮਨ ਮੰਨ ਗਿਆ ਉਹਨਾਂ ਚੀਜ਼ਾਂ ਨੂੰ, ਹੈ ਨਾ। ਬਹੁਤੇ ਲੋਕਾਂ ਲਈ ਬਹੁਤ ਵੱਡੀਆਂ ਖੁਸ਼ੀਆਂ ਵੀ ਛੋਟੀਆਂ ਰਹਿ ਜਾਂਦੀਆਂ ਨੇ, ਜਿੱਥੇ ਆਪਣਾ ਮਾਇੰਡ ਇਹ ਚੀਜ਼ 'ਤੇ ਹੋ ਗਿਆ ਵੀ ਲੋ ਇਹ ਕੋਈ ਖੁਸ਼ੀ, ਇਹ ਵੀ ਕੋਈ ਹੁੰਦੀ ਹੈ ਖੁਸ਼ੀ, ਹੈ ਨਾ। ਖੁਸ਼ੀਆਂ ਤਾਂ ਆਹ ਵਾਲੀਆਂ ਚੀਜ਼ਾਂ ਦੀਆਂ ਹੁੰਦੀਆਂ ਨੇ, ਸੈਲੀਬ੍ਰੇਸ਼ਨ ਤਾਂ ਆਹ ਵੱਡੀਆਂ ਚੀਜ਼ਾਂ ਦੀ ਹੁੰਦੀ ਹੈ। ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਨਾ ਤਾਂ ਵੈਸੇ ਵੀ ਇਹ ਉਹ ਹੋ ਗਿਆ ਨਾ ਵੀ ਥੋੜ੍ਹੇ ਬਹੁਤੇ ਜਿਵੇਂ ਕਈ ਵਾਰੀ ਜਾਲੇ ਜੂਲੇ ਜਿਹੇ ਲੱਗੇ ਹੁੰਦੇ ਨੇ ਜੀ, ਆਹ ਹੁੰਦਾ ਹੋ ਜਾਂਦਾ ਹੈ ਨਾ, ਵੀ ਚੱਲ ਕੰਧਾਂ ਦੀ ਸਾਫ਼ ਸਫਾਈ ਹੋ ਜੂਗੀ। ਉਹ ਕਰਕੇ ਫਿਰ ਮੈਂ ਸਾਰੀ ਜਿਹੜੀ ਡਸਟਿੰਗ ਵਗੈਰਾ ਕਰਨ ਵਾਲੀ ਸੀਗੀ ਉਹ ਕਰਕੇ ਇੱਥੇ ਆਪਾਂ ਜੀ ਨਹਾ ਧੋ ਕੇ ਹੋ ਗਏ ਸੀ ਫ੍ਰੀ। ਇੱਥੇ ਪਤਾ ਨਹੀਂ ਮੈਂ ਕਿਹਦੇ ਨਾਲ ਗੱਲਾਂ ਕਰਦੀ ਸੀ, ਕੁਛ ਨਹੀਂ ਦਿਮਾਗ 'ਚ ਆ ਰਿਹਾ। ਅੱਜ ਫਤਿਹ ਵੀ ਥੋੜ੍ਹਾ ਜਿਹਾ ਜਲਦੀ ਆ ਗਿਆ ਸੀ, ਕਿਉਂਕਿ ਮੈਨੂੰ ਨਾ ਕੰਮ ਕਰਨ ਕਰਕੇ ਥੋੜ੍ਹਾ ਜਿਹਾ ਕੁਵੇਲਾ ਹੋ ਗਿਆ ਸੀ। ਜਿਵੇਂ ਲਾ ਲਓ ਤੁਸੀਂ 1-1:30 ਵੱਜ ਗਿਆ ਸੀ ਮੈਨੂੰ ਲੱਗਦਾ, ਕਿਉਂਕਿ ਹੁਣ ਦਿਨਾਂ ਦਾ ਵੀ ਫਰਕ ਪੈ ਗਿਆ ਨਾ। ਮੈਨੂੰ ਜਿਵੇਂ ਘਰ ਦੇ ਕੰਮ ਕਾਰ ਕਰਦੇ ਹਾਂ ਹੈ ਨਾ, ਜਿਵੇਂ ਜਿਵੇਂ ਇੱਦਾਂ ਸਾਫ਼ ਸਫਾਈ ਦਾ ਆਪਾਂ ਕਰਦੇ ਹਾਂ, ਫਿਰ ਉਹ ਚੀਜ਼ ਦਾ ਵੀ ਥੋੜ੍ਹਾ ਜਿਹਾ ਫਰਕ ਪੈ ਜਾਂਦਾ। ਤਾਂ ਕਰਕੇ ਫਿਰ ਮੈਨੂੰ ਕੁਛ ਅੱਜ ਫਤਿਹ ਕਹਿੰਦਾ ਸੀ, ਕਹਿੰਦਾ ਮੰਮਾ ਮੈਂ ਕਿਹਾ, ਮੈਂ ਪੁੱਛਦੀ ਸੀ ਉਹਨੂੰ, ਮੈਂ ਕਿਹਾ ਤੂੰ ਅੱਜ ਜਲਦੀ ਆ ਗਿਆ। ਕਹਿੰਦਾ ਮੰਮਾ ਮੇਰੀ ਵੈਨ ਤੋਂ ਹੀ ਇਹਨਾਂ ਦੀ ਕੋਈ ਸਕੂਲ ਦੀ ਹੋ ਗਈ ਸੀ ਕੋਈ ਪ੍ਰੋਬਲਮ, ਕਹਿੰਦਾ ਉਹਦੇ ਕਰਕੇ ਫਿਰ ਅੱਜ ਵੀ ਸਾਨੂੰ ਜਲਦੀ ਛੱਡ ਗਏ। ਉਹ ਥੋੜ੍ਹਾ ਜਿਹਾ ਜਲਦੀ ਆ ਗਿਆ ਸੀ, ਤਾਂ ਕਰਕੇ ਜਦ ਤੱਕ ਮੈਂ ਫ੍ਰੀ ਹੋਈ 1-1:30 ਵਜੇ ਤੱਕ। ਪਰ ਹੁਣ ਥੋੜ੍ਹੀ ਜਿਹੀ ਹੇਅਰ ਫੋਲ ਦੀ ਪ੍ਰੋਬਲਮ ਹੋ ਗਈ, ਕਿਉਂਕਿ ਜਿਵੇਂ ਸਰਦੀਆਂ ਦੇ ਵਿੱਚ ਕਈਆਂ ਨੂੰ ਗਰਮ ਕੱਪੜੇ ਦੇ ਨਾਲ ਲੱਗ ਜਾਂਦੇ ਨੇ। ਮੇਰੇ ਨਾ ਵੈਸੇ ਹੇਅਰ ਫੋਲ ਹੋਣ ਜਾਂ ਨਾ ਹੋਣ, ਬਟ ਸਰਦੀਆਂ ਦੇ ਵਿੱਚ ਜਿਵੇਂ ਆਪਾਂ ਟੋਪੀਆਂ ਵਗੈਰਾ ਲੈਂਦੇ ਹਾਂ ਹੈ ਨਾ, ਪਸ਼ਮ ਦੀ ਆਹ ਲੈਂਦੇ ਹਾਂ ਵੀ ਪਸ਼ਮ ਦੀ ਵਰਤੋਂ ਕਰਦੇ ਹਾਂ, ਉਹ ਚੀਜ਼ਾਂ ਨਾਲ ਹੋਣ ਲੱਗ ਜਾਂਦੀ ਆ। ਬਸ ਜੀ ਇੱਥੇ ਆਪਾਂ ਇੱਕ ਇਹ ਆ ਵੀ ਸਰਦੀਆਂ ਦੇ ਵਿੱਚ ਲਿਪ ਗਲੋਸ ਵਗੈਰਾ ਹੈ ਨਾ, ਲੋਸ਼ਨ ਵਗੈਰਾ ਜ਼ਰੂਰ ਵਰਤੋਂ ਕਰਿਆ ਕਰੋ, ਕਿਉਂਕਿ ਨਹੀਂ ਤਾਂ ਨਾ ਫਿਰ ਕੋਈ ਵੀ ਆਪਣੀ ਸਕਿਨ ਦੀ ਪ੍ਰੋਬਲਮ ਆ ਉਹ ਵਧੀ ਜਾਂਦੀ ਆ।
ਕਰੋ
ਆਹ ਦੇਖੋ ਜੀ, ਆਪਣੇ ਨਾ ਜਿਹੜਾ ਐਲੋਵੀਰਾ ਮੈਂ ਤੁਹਾਨੂੰ ਕਹਿੰਦੀ ਸੀ ਵੀ ਲਗਾਇਆ ਹੋਇਆ ਏ, ਇਹ ਬਾਹਰ ਆਪਾਂ ਬੀਜ ਲਏ ਸੀ ਥੋੜ੍ਹੇ ਜਿਹੇ, ਜਿਹੜੇ ਅੰਦਰ ਬੂਟੇ ਹੈਗੇ ਸੀ ਨਾ ਉਹ ਲਗਾ ਲਏ ਸੀ। ਉਹ ਤੋਂ ਫਿਰ ਇਹ ਹੋ ਜਾਂਦਾ ਨਾ ਵੀ ਜੜ੍ਹਾਂ ਚੋਂ ਨਿਕਲੀ ਜਾਂਦੇ ਨੇ ਇਹਦੇ ਬੂਟੇ। ਆਹ ਦੇਖੋ, ਜਿਵੇਂ ਆਹ ਛੋਟੇ ਨੇ ਬੂਟੇ, ਉਹ ਆਹ ਦੇਖੋ ਵਿੱਚੋਂ ਛੋਟੇ ਛੋਟੇ ਜਿਹੜੇ ਕਾਫੀ ਨਿਕਲੇ ਆਉਂਦੇ ਨੇ ਨਾ, ਵੀ ਵਧੀਆ ਬਣ ਜਾਂਦੇ ਨੇ, ਕਿਉਂਕਿ ਇਹਨੂੰ ਇੰਨੀ ਜ਼ਿਆਦਾ ਲੋੜ ਵੀ ਨਹੀਂ ਹੈਗੀ ਸਾਂਭ ਸੰਭਾਲ ਦੀ। ਇਹ ਹੋ ਜਾਂਦਾ ਵੀ ਜਿਵੇਂ ਆਪਾਂ ਘਰ ਚੁੱਲ੍ਹਾ ਬਾਲਦੇ ਹਾਂ, ਉਹ ਸਵਾਹ ਵਗੈਰਾ ਪਾਤੀ, ਉਹਦੇ ਨਾਲ ਵਧੀਆ ਹੋ ਜਾਂਦੇ ਨੇ। ਆਹ ਦੇਖੋ ਵਿੱਚੋਂ ਉਹ ਨਿਕਲਿਆ ਹੋਇਆ। ਇਹ ਹੋਰ ਵੀ ਥੋੜ੍ਹਾ ਜਿਹਾ ਕਟਾਵਾਂਗੇ ਨਾ ਵਿੱਚੋਂ, ਜਿਵੇਂ ਥੋੜ੍ਹੇ ਜਿਹੇ ਹੋਰ ਮੋਟੀਆਂ ਜਿਹੀਆਂ ਨੇ ਡੰਡੀਆਂ ਜਿਹੀਆਂ ਇਹਨਾਂ ਦੀਆਂ, ਉਹ ਕਟਾ ਕੇ। ਹੁਣ ਮੈਂ ਲੈਣ ਆਈ ਸੀ ਮੇਥੇ, ਕਿਉਂਕਿ ਮੈਨੂੰ ਇਹ ਸੀ, ਮੈਂ ਕਿਹਾ ਵੀ ਸੁਬਾਹ ਬਣਾਵਾਂਗੇ ਮੇਥੇ ਵਾਲੀਆਂ ਰੋਟੀਆਂ, ਤਾਂ ਕਰਕੇ।
ਮੇਰੇ ਕੰਮੇ ਫਤਿਹ ਦਾ ਹੈਗਾ ਹੈਪੀ ਬਰਥਡੇ।
ਹੁਣ ਤਾਂ ਸ਼ਾਇਦ ਆਪਣੇ ਬੈਂਗਣ ਵੀ ਲੱਗਣ ਲੱਗ ਜਾਣ, ਫੁੱਲ ਆਉਣ ਲੱਗ ਗਏ ਹੁਣ ਤਾਂ ਇਹਨਾਂ ਨੂੰ।
ਫੁੱਲ ਆਏ ਹੋਏ।
ਜਿਹੜਾ ਪੁਰਾਣਾ ਬੂਟਾ ਸੀ ਉਹਨੂੰ ਇੱਕ ਦਿਨ ਲੱਗੇ ਹੋਏ ਸੀਗੇ, ਜਿਹੜਾ ਉਹਦੇ ਵਿੱਚ ਆਹ ਗੋਭੀ ਦੇ ਵਿੱਚ ਰਹਿ ਗਿਆ ਸੀ, ਜਣੀ ਰੱਖ ਲਿਆ ਸੀ
ਉਹਨੂੰ ਲੱਗੇ ਹੋਏ ਆ ਬੈਂਗਣ।
ਨਾ, ਉਹ ਮੈਂ ਇੱਕ ਦਿਨ ਕੱਟ ਲਿਆ ਸੀਗਾ, ਉਹ ਲੈ ਗਈ ਸੀ ਤੋੜ ਕੇ ਉਹਨੂੰ। ਇਹਨਾਂ ਨੂੰ ਹੁਣ ਫੁੱਲ ਆ ਗਏ, ਹੁਣ ਇਹਨਾਂ ਨੂੰ ਲੱਗਣਗੇ, ਕਿਉਂਕਿ ਐਂ ਹੋ ਜਾਂਦਾ ਜੀ ਚਲੋ ਹੈ ਨਾ ਬਦਲਵੀਂ ਜੀ ਦਾਲ ਸਬਜ਼ੀ ਬਣ ਜਾਂਦੀ ਆ। ਪਰ ਇਸ ਵਾਰ ਆਪਣੇ ਨਾ ਔਲੇ ਨਹੀਂ ਲੱਗੇ ਹੈਗੇ, ਪਿਛਲੀ ਵਾਰੀ ਬਹੁਤ ਲੱਗੇ ਸੀ।
ਮੇਰਾ ਲੱਗੇ ਤਾਂ ਸੀਗੇ ਮੰਮਾ ਹੁਣ ਇਹਨੂੰ।
ਉਹ ਤਾਂ ਮਾੜੇ ਮੋਟੇ ਜਿਹੇ ਨੇ, ਐਂ ਤਾਂ ਲੱਗੇ ਨੇ ਜਿਹੜੀ ਥੋੜ੍ਹੇ ਬਹੁਤੇ ਜਿਹੇ ਨੇ ਬਸ, ਇੰਨੇ ਜ਼ਿਆਦਾ ਨਹੀਂ।
ਉਹ ਸੀਗਾ।
ਕਿਸੇ ਦਿਨ ਤੋੜਾਂਗੇ।
ਦੇਖੋ ਮੰਮਾ ਕਿੰਨੇ ਆ। ਉਹ ਦੇਖੋ ਬੈਂਗਣ।
ਹੁਣ ਮੈਂ ਲੈ ਕੇ ਜਾਂਦੀ ਹਾਂ ਜੀ ਮੇਥੇ, ਫਿਰ ਜਾ ਕੇ ਸਮਾਰਦੇ।
ਚੁਕੰਦਰ ਦੇਖੋ ਚੁਕੰਦਰ।
ਚੁਕੰਦਰ ਤਾਂ ਹਜੇ ਛੋਟੇ ਨੇ, ਹੁਣ ਪੱਟੀ ਨਾ ਨਹੀਂ।
ਹੋਣ ਲੱਗ ਗਏ।
ਗਾਜਰਾਂ ਵੀ ਹਜੇ ਕਾਫੀ ਛੋਟੀਆਂ, ਸਲਗਮ ਬਹੁਤ ਸੋਹਣੇ ਹੋ ਗਏ।
ਸ਼ਲਗਮਾਂ ਦੀ ਮੈਨੂੰ ਸਬਜ਼ੀ ਪਸੰਦ ਨਹੀਂ।
ਲਓ ਜੀ, ਹੁਣ ਆਪਾਂ ਮੇਥੇ ਤੋੜ ਲਈਏ, ਫਿਰ ਮਿਲਦੇ ਹਾਂ ਹੁਣ ਮੇਥੇ ਤੋੜ ਕੇ। ਤੁਹਾਨੂੰ ਦਿਖਾ ਕੇ ਲਿਆਂਦੀ ਪਿਛਲੇ ਵਿਹੜੇ ਦੀ ਹਰੇਵਾਈ ਜੀ, ਬਹੁਤ ਸੋਹਣੀ ਹਰੇਵਾਈ ਜੀ, ਹਰਿਆਲੀ ਹਰਿਆਲੀ ਬਹੁਤ ਸੋਹਣੀ ਲੱਗਦੀ ਹੁੰਦੀ ਆ। ਫਿਰ ਮੈਂ ਲੱਗ ਗਈ ਸੀ ਇੱਥੇ, ਧੁੱਪ ਤਾਂ ਹਜੇ ਕਾਫੀ ਹੈਗੀ ਸੀ, ਬਟ ਮੈਨੂੰ ਇਹ ਸੀ ਮੈਂ ਕਿਹਾ ਵੀ ਚਲੋ ਵੀ ਕੱਲ੍ਹ ਦੀ ਤਿਆਰੀ ਕਰ ਲੈਂਦੇ ਹਾਂ, ਕਿਉਂਕਿ ਦਾਲ ਸਬਜ਼ੀ ਪਈ ਸੀਗੀ, ਦਾਲ ਪਈ ਸੀਗੀ ਅੱਜ, ਤਾਂ ਕਰਕੇ ਮੈਂ ਕਿਹਾ ਵੀ ਚੱਲ ਸ਼ਾਮ ਨੂੰ ਕਿਹੜਾ ਕੋਈ ਜ਼ਰੂਰੀ ਹੁੰਦਾ ਜੀ ਹੈ ਨਾ ਵੀ ਸ਼ਾਮ ਨੂੰ ਹੀ ਕਰਨੇ ਨੇ, ਤਾਂ ਕਰਕੇ ਮੈਂ ਕਿਹਾ ਵੀ ਚੱਲ ਮੇਥੇ ਵਗੈਰਾ, ਮੇਥੇ ਲੈ ਕੇ ਆਈ ਸੀ ਨਾਲ, ਪਰ ਮੈਂ ਪਾਲਕ ਲੈ ਆਈ ਸੀ ਥੋੜ੍ਹੀ ਜਿਹੀ। ਮੈਂ ਤਾਂ ਵੈਸੇ ਸਾਰਿਆਂ ਨੂੰ ਇਹ ਸਲਾਹ ਦਿੰਦੀ ਹਾਂ ਵੀ ਪਾਲਕ ਦੀ ਵਰਤੋਂ ਵੱਧ ਕਰਿਆ ਕਰੋ, ਕਿਉਂਕਿ ਬਹੁਤ ਸਾਰੇ ਹੀ ਇੱਦਾਂ ਦੇ ਹੈਗੇ ਨੇ ਵਿਟਾਮਿਨਸ ਹੈ ਨਾ, ਬਹੁਤ ਸਾਰੇ ਤੱਤ ਇੱਦਾਂ ਦੇ ਨੇ ਵੀ ਜਿਨ੍ਹਾਂ ਦੇ ਆਪਾਂ ਨੂੰ ਬਹੁਤ ਬੈਨੀਫਿਟ ਨੇ ਪਾਲਕ ਦੇ। ਵੀ ਇਹ ਹੋ ਜਾਂਦਾ ਕੁਛ ਮੈਨੂੰ ਨਾ ਵੈਸੇ ਵੀ ਇਹ ਹੋ ਜਾਂਦਾ ਵੀ ਜਿਵੇਂ ਨਾ ਥੋੜ੍ਹੀਆਂ ਜਿਹੀਆਂ ਆਪਾਂ ਮੱਕੀ ਦੀਆਂ ਰੋਟੀਆਂ ਬਣਾਉਂਦੇ ਹਾਂ ਨਾ ਮੇਥੇ ਪਾ ਕੇ, ਉਹ ਹਰੀਆਂ ਹਰੀਆਂ ਜਿਹੀਆਂ ਵੱਧ ਸਵਾਦ ਲੱਗਦੀਆਂ ਨੇ। ਇਹ ਨਹੀਂ ਹੁੰਦਾ ਹੈਗਾ ਵੀ ਥੋੜ੍ਹਾ ਕਲਰ ਚੇਂਜ ਹੋਇਆ ਹੋਵੇ, ਪਰ ਇਹ ਹੁੰਦਾ ਵੀ ਹਰੀਆਂ ਹਰੀਆਂ ਜਿਹੀਆਂ ਨਾ ਉਹ ਚੀਜ਼ਾਂ ਉਹ ਵਧੀਆ ਲੱਗਦੀਆਂ ਨੇ।
ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਹੈ ਨਾ ਇਹ ਮੇਥੇ ਵਗੈਰਾ ਪਾਲਕ ਸਮਾਰ ਕੇ ਰੱਖ ਲਵਾਂ, ਰੋਟੀ ਬਣਾਉਣ ਦੇ ਵਿੱਚ ਹਜੇ ਟਾਈਮ ਸੀਗਾ। ਮੈਂ ਕਿਹਾ ਵੀ ਉਨੀ ਦੇਰ ਦੇ ਵਿੱਚ ਮੈਂ ਜਿਹੜੇ ਕੰਮ ਕਾਰ ਕਰਨੇ ਨੇ ਉਹ ਕਰ ਲੈਂਦੀ ਹਾਂ। ਕੁਛ ਹਜੇ ਜਿਹੜੇ ਸੁੱਕੇ ਕੱਪੜੇ ਸੀਗੇ ਉਹ ਵੀ ਨਹੀਂ ਸੀ ਉਤਾਰੇ ਤਾਰਾਂ ਤੋਂ, ਵੀ ਉਹਨਾਂ ਨੂੰ ਵੀ ਬਾਅਦ ਵਿੱਚ ਹੀ ਉਤਾਰਦੀ ਹਾਂ। ਮੈਂ ਕਿਹਾ ਹਜੇ ਥੋੜ੍ਹੀ ਹੋਰ ਧੁੱਪ ਲੱਗ ਜੂਗੀ। ਹੁਣ ਤਾਂ ਕੱਪੜਿਆਂ ਦੇ ਵੀ ਇਹੀ ਰਹਿੰਦਾ ਏ ਜੀ, ਹੈ ਨਾ, ਵੀ ਉਨੇ ਆਏ ਨਹੀਂ ਹੈਗਾ। ਨਹੀਂ, ਗਰਮੀਆਂ ਦੇ ਵਿੱਚ ਇਹ ਚੀਜ਼ਾਂ ਦੀ ਆਰਾਮਦਾਰੀ ਰਹਿੰਦੀ ਹੈ, 2 ਘੰਟੇ ਦੇ ਵਿੱਚ ਸਾਂਭੋ ਜਦੇ ਵਿਹਲੇ। ਫਿਰ ਉਸ ਤੋਂ ਬਾਅਦ ਜੀ ਮੈਂ ਹਜੇ ਮੇਥੇ ਵਗੈਰਾ ਸਮਾਰਦੀ ਸੀ। ਉਸ ਤੋਂ ਬਾਅਦ ਮੈਂ ਚਲੀ ਗਈ ਸੀ ਖੰਨੇ, ਨਾ ਅਮਲੋਹ ਨੂੰ, ਖੰਨੇ ਆ ਗਿਆ ਨਾ। ਹੁਣ ਕਈ ਗੇੜੇ ਖੰਨੇ ਲੱਗ ਗਏ, ਤਾਂ ਕਰਕੇ ਖੰਨਾ ਹੀ ਮੂੰਹ 'ਚ ਆਉਂਦਾ ਨਾ। ਅਮਲੋਹ ਚਲੇ ਗਈ ਸੀਗੀ, ਕਿਉਂਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਵੀ ਆਪਾਂ ਕਰ ਰਹੇ ਸੀ ਕਿਸੇ ਪ੍ਰੋਗਰਾਮ ਦੀਆਂ ਤਿਆਰੀਆਂ, ਉਹ ਕੀ ਪ੍ਰੋਗਰਾਮ ਹੈ ਉਹ ਤਾਂ ਤੁਹਾਨੂੰ ਬਲੌਗ ਦੇ ਵਿੱਚ ਪਤਾ ਲੱਗੂਗਾ। ਥੋੜ੍ਹਾ ਬਹੁਤਾ ਜਿਹੀਆਂ ਚੀਜ਼ਾਂ ਜਿਹੀਆਂ ਲੈ ਕੇ ਆਉਣ ਵਾਲੀਆਂ ਸੀ। ਕੁਛ ਤਾਂ ਜੀ ਮੇਰੀ ਸੂਟਾਂ ਦੀਆਂ ਲੈਸਾਂ ਵਗੈਰਾ ਲੈ ਕੇ ਆਉਣ ਵਾਲੀਆਂ ਸੀਗੀਆਂ। ਮੈਨੂੰ ਇਹ ਮੈਂ ਕਿਹਾ ਚੱਲ ਨਾਲ ਮੈਂ ਲੈਸਾਂ ਲੈ ਕੇ ਆਈ ਸੀ ਸੂਟਾਂ ਦੀਆਂ, ਨਾਲੇ ਇੱਕ ਦੋ ਕੁ ਹੋਰ ਜਿਹੜੇ ਕੰਮ ਕਾਰ ਕਰਨ ਵਾਲੇ ਸੀਗੇ ਉਹ ਕਰੇ ਸੀ। ਟਾਈਮ ਤਾਂ ਹਜੇ ਥੋੜ੍ਹਾ ਹੋਇਆ ਸੀ, ਬਟ ਪਰ ਇਹ ਆ ਨਾ ਵੀ ਜਿਵੇਂ ਹੁਣ ਦਿਨਾਂ ਦੇ ਹਿਸਾਬ ਨਾਲ ਥੋੜ੍ਹਾ ਜਿਹਾ ਫਰਕ ਪੈ ਜਾਂਦਾ। ਕੁਛ ਲੋਕ ਲਾਈਟਾਂ ਵੀ ਬਹੁਤ ਜਲਦੀ ਲਗਾਉਂਦੇ ਨੇ ਜੀ, ਐਂ ਨਹੀਂ ਹੁੰਦਾ ਹੈਗਾ ਵੀ ਲੇਟ ਲਗਾਉਣ ਲੱਗਦੇ ਨੇ, ਬਹੁਤ ਜਲਦੀ ਸ਼ੁਰੂ ਕਰ ਲੈਂਦੇ ਨੇ, ਉਹਦੇ ਨਾਲ ਹੋਰ ਹੋ ਜਾਂਦਾ। ਇੱਥੇ ਜੇ ਆਪਾਂ ਆ ਕੇ ਬਸ ਜਿਹੜਾ ਇਹ ਮੈਂ ਚੀਜ਼ਾਂ ਵੀ ਨਹੀਂ ਤੁਹਾਨੂੰ ਵੈਸੇ ਹੀ ਦੱਸਦੀ ਹਾਂ ਜੀ, ਇੱਕ ਦੋ ਕੁ ਕੰਮ ਕਾਰ ਕਰਨ ਵਾਲੇ ਸੀ, ਲੈਸਾਂ ਵਗੈਰਾ ਲੈ ਕੇ ਆਉਣੀਆਂ ਸੀ, ਆਉਂਦੇ ਹੋਏ ਸਬਜ਼ੀ ਫਰੂਟ ਵਗੈਰਾ ਬਸ ਇਹ ਕੁਛ ਲੈ ਆਏ ਸੀਗੇ। ਅਤੇ ਫਿਰ ਮੈਂ ਬਸ ਜੀ ਰੋਟੀ ਰੂਟੀ ਖਾਧੀ ਅਸੀਂ, ਰੋਟੀ ਖਾ ਕੇ ਫਿਰ ਮੈਂ ਲੱਗ ਗਈ ਸੀ। ਮੈਂ ਕਿਹਾ ਵੀ ਜਿਹੜੇ ਕੱਪੜੇ ਰੱਖੇ ਹੋਏ ਸੀਗੇ ਸੁੱਕੇ ਹੋਏ, ਉਹਨਾਂ ਨੂੰ ਮੈਂ ਕਿਹਾ ਵੀ ਚੱਲ ਤੈਅ ਲਗਾ ਦੇਵਾਂ। ਤੈਅ ਲਗਾ ਕੇ ਵੀ ਫਿਰ ਜਿਹੜੇ ਥੋੜ੍ਹੇ ਬਹੁਤੇ ਐਂ ਹੋ ਜਾਂਦਾ ਜੀ, ਜਿਹੜਾ ਜਿਹੜਾ ਕੰਮ ਜਿਵੇਂ ਜਿਵੇਂ ਹੋ ਜਾਵੇ ਨਾ ਉਹ ਵਧੀਆ ਰਹਿੰਦਾ ਏ, ਕਿਉਂਕਿ ਫਿਰ ਛੋਟੇ ਛੋਟੇ ਹੀ ਕੰਮ ਇਕੱਠੇ ਹੁੰਦੇ ਚਲੇ ਜਾਂਦੇ ਨੇ, ਫਿਰ ਉਹਨਾਂ ਨੂੰ ਸਮੇਟਣਾ ਵੀ ਔਖਾ ਹੋ ਜਾਂਦਾ ਏ। ਉਹਦੇ ਨਾਲੋਂ ਬਿਹਤਰ ਆ ਵੀ ਜਿਹੜੇ ਕੰਮ ਕਾਰ ਕਰਨ ਵਾਲੇ ਨੇ ਉਹ ਕਰ ਲਏ ਜਾਣ, ਤਾਂ ਉਨੇ ਹੀ ਸੌਖੇ ਹੋ ਜਾਂਦੇ ਨੇ ਉਹ ਕੰਮ। ਅਤੇ ਮੈਨੂੰ ਇਸ ਮੈਂ ਕਿਹਾ ਵੀ ਚੱਲ ਮੈਂ ਤੈਅ ਲਗਾ ਕੇ ਰੱਖ ਕੇ ਵੀ, ਕਿਉਂਕਿ ਜਿਹੜੇ ਨਹੀਂ ਰੱਖਣ ਵਾਲੇ ਹੁੰਦੇ ਹੈਗੇ ਉਹ ਫਿਰ ਮੈਂ ਇੱਦਾਂ ਹੀ ਰੱਖ ਦਿੰਦੀ ਹੁੰਦੀ ਹਾਂ। ਵਿੱਚ ਮੈਨੂੰ ਇਹ ਲੱਗਦਾ ਸੀਗਾ ਵੀ ਜਿਵੇਂ ਉਹ ਹੁੰਦੇ ਨੇ ਜਿਹੜੇ ਨਹੀਂ ਸੀ ਤੈਅ ਲਗਾਉਣ ਵਾਲੇ, ਉਹ ਉੱਦਾਂ ਰੱਖਤੇ ਸੀਗੇ, ਤੈਅ ਲਗਾਉਣ ਵਾਲਿਆਂ ਦੀ ਤੈਅ ਲਗਾ ਲਈ। ਫਿਰ ਉਸ ਤੋਂ ਬਾਅਦ ਆਪਾਂ ਚਾਹ ਰੋਟੀ ਰੂਟੀ ਪਹਿਲਾਂ ਖਾ ਲਈ ਸੀਗੀ। ਉਸ ਤੋਂ ਬਾਅਦ ਮੈਂ ਕੱਪੜੇ ਤੈਅ ਲਗਾ ਕੇ, ਹਜੇ ਮੇਰੇ ਹਸਬੈਂਡ ਮੈਨੂੰ ਗਾਲਾਂ ਦੇ ਰਹੇ ਸੀਗੇ, ਮੈਨੂੰ ਕਹਿੰਦੇ ਤੂੰ ਇੱਥੇ ਠੰਡ 'ਚ ਬੈਠੀ ਲਗਾਉਂਦੀ ਆ ਕੱਪੜੇ ਦੀ ਤੈਅ, ਸੁਬਾਹ ਲਗਾ ਲਈ। ਐਨੀ ਕਿਸੇ ਦੇ ਹਸਬੈਂਡ ਫਿਕਰ ਕਰਦੇ ਨੇ ਜੀ, ਦੇਖੋ ਨਾ। ਫਿਰ ਇੱਥੇ ਮੈਂ ਲੱਗ ਗਈ ਸੀ ਬਸ ਜੀ ਸਾਰਿਆਂ ਨੂੰ ਦੁੱਧ, ਕਿਉਂਕਿ ਸਾਰਿਆਂ ਨੂੰ ਇਹ ਹੋ ਜਾਂਦਾ ਵੀ ਲਾਸਟ ਦਾ ਕੰਮ ਮੇਰਾ ਇਹ ਹੁੰਦਾ ਵੀ ਬਸ ਕਹਿੰਦੇ ਵੀ ਦੁੱਧ ਫੜਾ ਕੇ ਆਉਣਾ ਹੁੰਦਾ ਏ। ਦੁੱਧ ਆਪਾਂ ਸਾਰਿਆਂ ਨੂੰ ਵਰਤੋਂ ਕਰੀ ਆਏ ਸੀ, ਫਤਿਹ ਨੂੰ ਉਹਨੂੰ ਦੇਤਾ ਸੀ, ਹਾਂਜੀ, ਉਹਦਾ ਠੰਡਾ ਹੋਣਾ ਰੱਖਤਾ ਸੀ। ਮੈਂ ਕਿਹਾ ਥੋੜ੍ਹਾ ਜਿਹਾ ਠੰਡਾ ਹੋ ਜੂ। ਮੈਂ ਲੱਗ ਗਈ ਸੀ ਇੱਥੇ ਦੁੱਧ ਪੀਣ ਅਤੇ ਨਾਲੇ ਦੁੱਧ ਪੀਣ ਲੱਗੀ ਸੀ, ਨਾਲ ਹੈਗੇ ਸੀਗੇ ਮਟਰ ਕੱਢਣ ਵਾਲੇ। ਜਿਵੇਂ ਮੈਂ ਤੁਹਾਨੂੰ ਦੱਸ ਕੇ ਹਟੀ ਵੀ ਕੁਛ ਸਬਜ਼ੀਆਂ ਲਿਆਂਦੀਆਂ ਸੀਗੀਆਂ, ਫਿਰ ਮੈਨੂੰ ਇਹ ਸੀ, ਮੈਂ ਕਿਹਾ ਚਲੋ ਮਟਰ ਨੇ ਉਹ ਕੱਢ ਕੇ ਰੱਖ ਲੈਂਦੇ ਹਾਂ ਵੀ ਉਹਨਾਂ ਕੁ ਕੰਮ ਸੌਖਾ ਹੋ ਜਾਂਦਾ। ਹਜੇ ਟਾਈਮ ਥੋੜ੍ਹਾ ਹੋਇਆ ਸੀਗਾ, ਤਾਂ ਕਰਕੇ ਲੱਗ ਗਏ ਸੀਗੇ। ਮੇਰੀ ਜ਼ਿੰਦਗੀ ਦਾ ਬਹੁਤ ਸਪੈਸ਼ਲ ਦਿਨ ਆ ਜੀ, ਜਿਹਦੀਆਂ ਚੱਲ ਰਹੀਆਂ ਸੀ ਤਿਆਰੀਆਂ। ਹੁਣ ਤੁਹਾਨੂੰ ਕੱਲ੍ਹ ਨੂੰ ਪਤਾ ਲੱਗੂਗਾ ਬਲੌਗ ਦੇ ਵਿੱਚ ਅੱਜ ਕਿਹੜਾ ਸਪੈਸ਼ਲ ਡੇ ਆ ਜੀ। ਹੁਣ ਫਤਿਹ ਦੇ ਪਾਪਾ ਤਾਂ ਸੌਂ ਗਏ ਸੀਗੇ, ਕਿਉਂਕਿ ਉਹ ਤਾਂ ਜਲਦੀ ਹੀ ਸੌਂ ਜਾਂਦੇ ਹੁੰਦੇ ਨੇ, ਜ਼ਿਆਦਾ ਮਤਲਬ ਲੇਟ ਨਹੀਂ ਹੁੰਦੇ ਹੈਗੇ। ਉਹਨਾਂ ਨੂੰ ਐਂ ਹੁੰਦਾ ਵੀ ਥੋੜ੍ਹਾ ਸੁਬਾਹ ਜਲਦੀ ਉੱਠਣਾ। ਹੁਣ ਆਪਾਂ ਕਰਦੇ ਹਾਂ ਜੀ blog the end. Okay, bye, take care, like, share.